ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਹੀ ਬੈਠਿਆਂ ਬੈਠਿਆਂ ਗ੍ਰੰਥੀ ਸਿੰਘਾਂ ਦੀ ਤਨਖਾਹ ਬਾਰੇ ਗੱਲ ਚੱਲੀ। ਮੇਰੇ ਕੋਲੇ ਕੋਈ ਬੰਦਾ ਬੈਠਾ ਸੀ ਅਤੇ ਮੈਨੂੰ ਉਹ ਕਹਿੰਦਾ 10,000, ਕਹਿੰਦਾ 10, 9, 10,000 ਗ੍ਰੰਥੀ ਦੀ ਤਨਖਾਹ ਬਹੁਤ ਹੈ, ਕਹਿੰਦਾ ਇੱਦੂ ਜ਼ਿਆਦਾ ਕਹਿੰਦਾ ਹੋਰ ਕੀ ਚਾਹੀਦਾ, ਕਹਿੰਦਾ ਬਾਬੇ ਤਾਂ ਭਾਲਦੇ ਆਹ ਵੀ ਹੋਵੇ, ਆਹ ਵੀ ਹੋਵੇ। ਕਹਿੰਦਾ 10,000 ਤਨਖਾਹ ਕਹਿੰਦਾ ਥੋੜ੍ਹੀ ਨਹੀਂ, ਕਹਿੰਦਾ ਬਹੁਤ ਹੈ। ਮੈਂ ਉਹਨੂੰ ਆਖਿਆ ਵੀ ਤੁਹਾਡੇ ਕੋਲੇ ਪੈਲੀ ਕਿੰਨੀ ਆ? ਕਹਿੰਦਾ 15 ਕਿੱਲੇ। 15 ਕਿੱਲੇ ਪੈਲੀ ਆ, ਕੋਠੀ ਪਾਈ ਆ, ਘਰੇ 2 ਟਰੈਕਟਰ ਆ, 2 ਗੱਡੀਆਂ, ਸਾਰਾ ਕੁਝ ਹੀ ਆ। ਤਾਂ ਮੈਂ ਉਹਨੂੰ ਆਖਿਆ ਵੀ ਤੂੰ ਇੱਦਾਂ ਕਰ, ਤੁਸੀਂ ਸਾਰਾ ਪਰਿਵਾਰ ਆ ਜਾਓ ਗੁਰਦੁਆਰੇ ਅਤੇ ਮੈਂ ਰਹੂੰਗਾ ਤੁਹਾਡੇ ਘਰੇ, ਤੁਹਾਡੀ ਕੋਠੀ ਦੇ ਵਿੱਚ, ਅਤੇ ਤੁਸੀਂ ਸਾਰੇ ਪਰਿਵਾਰ ਨੇ ਰਹਿਣਾ ਗੁਰਦੁਆਰੇ। ਤੁਸੀਂ ਕਰਨਾ ਕੁਛ ਵੀ ਨਹੀਂ, ਡੱਕਾ ਨਹੀਂ ਤੋੜਨਾ। ਸਵੇਰੇ 4 ਵਜੇ ਗੁਰਦੁਆਰੇ ਮੈਂ ਆਇਆ ਕਰੂੰਗਾ, ਪ੍ਰਕਾਸ਼ ਮੈਂ ਕਰਿਆ ਕਰੂੰਗਾ, ਪਾਠ ਮੈਂ ਕਰਿਆ ਕਰੂੰਗਾ, ਸਾਰਾ ਕੁਛ ਹੀ ਮੈਂ ਕਰਿਆ ਕਰੂੰਗਾ। ਤੁਸੀਂ ਬਸ ਉੱਧਰ ਰਿਹਾਇਸ਼ ਦੇ ਵਿੱਚ ਪਏ ਆ, ਤੁਹਾਡਾ ਜੀਅ ਕੀਤਾ ਮੱਥਾ ਟੇਕਣ ਆ ਜਾਓ ਅਤੇ ਜੀਅ ਕੀਤਾ ਨਾ ਆਇਓ, ਜਿੰਨੇ ਵਜੇ ਮਰਜ਼ੀ ਉੱਠਿਓ, ਤੁਹਾਡੇ 'ਤੇ ਕੋਈ ਪਾਬੰਦੀ ਨਹੀਂ। ਤੁਹਾਡੇ 'ਤੇ ਇਹ ਵੀ ਨਹੀਂ ਵੀ ਤੁਸੀਂ ਕੇਸ ਦਾੜ੍ਹੀ ਰੱਖੋ ਜਾਂ ਅੰਮ੍ਰਿਤ ਛਕੋ ਜਾਂ ਕੁਛ ਵੀ ਨਹੀਂ, ਬਸ ਤੁਸੀਂ ਗੁਰਦੁਆਰੇ ਰਹਿਣਾ ਹੀ ਆ ਬਸ ਇਕੱਲਾ। ਸਾਰੀ ਜੋ ਮਰਜ਼ਾਦਾ ਜੋ ਕੰਮ ਹੈ ਸਾਰਾ ਉਹ ਮੈਂ ਕਰਿਆ ਕਰੂੰਗਾ, ਸਵੇਰੇ ਸ਼ਾਮ ਦਾ ਪਾਠ ਜੋ ਵੀ ਹੈ। ਅਤੇ ਤੁਸੀਂ ਜਿਹੜੀ 15 ਕਿੱਲੇ ਪੈਲੀ ਆ ਉਹ ਮੈਂ ਕਿਹਾ ਵੀ ਮੇਰੇ ਨਾਂ ਲਵਾ ਦਿਓ, ਅਤੇ ਤੁਹਾਨੂੰ 10,000 ਤਾਂ ਗੁਰਦੁਆਰੇ ਵਾਲੇ ਦੇਣਗੇ, 10,000 ਮੈਂ ਦਿਆ ਕਰੂੰਗਾ ਕੋਲੋਂ ਆਪਦਿਓਂ। ਤੁਹਾਨੂੰ 20,000 ਰੁਪਈਆ ਤਨਖਾਹ, ਡੱਕਾ ਤੁਸੀਂ ਤੋੜਨਾ ਨਹੀਂ। ਤੁਸੀਂ ਜਦੋਂ ਪ੍ਰਸ਼ਾਦਾ ਪਾਣੀ ਛਕ ਲਿਆ ਅਤੇ ਜਿੱਥੇ ਭਾਂਡੇ ਧੋਂਦੇ ਹੁੰਦੇ ਆ ਖੇਲਾਂ 'ਤੇ, ਉੱਥੇ ਤੁਸੀਂ ਭਾਂਡੇ ਰੱਖ ਦੇਣੇ ਆ, ਅਸੀਂ ਆ ਕੇ ਧੋਇਆ ਕਰਾਂਗੇ। ਗੁਰੂ ਘਰ ਦੇ ਭਾਂਡੇ ਸਮਝ ਕੇ ਅਸੀਂ ਸੇਵਾ ਕਰਿਆ ਕਰਾਂਗੇ, ਭਾਂਡੇ ਤੁਹਾਡੇ ਅਸੀਂ ਧੋਇਆ ਕਰਾਂਗੇ। ਕੱਪੜੇ ਤੁਸੀਂ ਉੱਥੇ ਇਕੱਠੇ ਕਰਕੇ ਰੱਖ ਦਿਆ ਕਰੋ ਜੇ, ਕੱਪੜੇ ਵੀ ਅਸੀਂ ਧੋਇਆ ਕਰਾਂਗੇ ਆ ਕੇ, ਸਾਡਾ ਪਰਿਵਾਰ ਸੇਵਾ ਕਰਿਆ ਕਰੂਗਾ ਗੁਰੂ ਘਰ ਦੀ ਸਮਝ ਕੇ। ਤੁਸੀਂ ਬਸ ਡੱਕਾ ਨਹੀਂ ਤੋੜਨਾ, ਤੁਹਾਡੇ ਭਾਂਡੇ ਧੋਇਆ ਕਰਾਂਗੇ, ਗੁਰਦੁਆਰੇ ਆ ਕੇ ਝਾੜੂ ਪੋਚਾ ਲਾਇਆ ਕਰਾਂਗੇ, ਤੁਹਾਡੇ ਅਸੀਂ ਕੱਪੜੇ ਵੀ ਧੋਇਆ ਕਰਾਂਗੇ, ਤੁਸੀਂ ਬਸ ਰਹਿਣਾ ਹੀ ਆ ਗੁਰਦੁਆਰੇ। ਅਤੇ ਤੁਹਾਨੂੰ 10,000 ਕਮੇਟੀ ਦੇਊਗੀ ਅਤੇ 10,000 ਮੈਂ ਦੇਊਂਗਾ ਕੋਲੋਂ, ਤੁਸੀਂ ਨਹੀਂ ਡੱਕਾ ਤੋੜਨਾ। ਬਸ ਜਿਹੜੀ ਆਪਦੀ ਪੈਲੀ ਆ, ਕੋਠੀ ਆ, ਉਹ ਮੇਰੇ ਨਾਂ ਲਵਾ ਦਿਓ ਅਤੇ ਤੁਸੀਂ ਸਾਰੀ ਉਮਰ ਭਾਵੇਂ ਗੁਰਦੁਆਰੇ ਰਹੀ ਜਾਇਓ, ਮੈਂ ਉਸ ਕੋਠੀ 'ਚ ਰਹੂੰਗਾ। ਮੈਂ ਕਿਹਾ ਬੋਲ ਮਨਜ਼ੂਰ ਆ? ਕਹਿੰਦਾ ਨਹੀਂ, ਇਹ ਤਾਂ ਨਹੀਂ ਮਨਜ਼ੂਰ, ਭੱਜ ਗਿਆ। ਤਾਂ ਇਸ ਕਰਕੇ ਜਿਹੜਾ ਗੁਰੂ ਘਰ ਰਹਿਣਾ ਨਾ, ਇਹ ਬਹੁਤ ਔਖਾ ਹੈ। ਇਹ ਨਹੀਂ ਗਾ ਵੀ ਇਕੱਲੇ ਪੈਸੇ ਦੀ ਗੱਲ ਹੈ, ਇਕੱਲੀ ਤਨਖਾਹ ਦੀ ਗੱਲ ਹੈ। ਗੁਰੂ ਘਰ ਰਹਿਣ ਵਾਸਤੇ ਗੁਰੂ ਵਾਲੇ ਬਣਨਾ ਪੈਂਦਾ, ਗੁਰੂ ਦੀ ਮਰਿਆਦਾ 'ਚ ਰਹਿਣਾ ਪੈਂਦਾ। ਇਹ ਖੇਡ ਨਹੀਂ ਹੈਗੀ ਵੀ ਗੁਰਦੁਆਰੇ ਰਹਿ ਪਾਂਗੇ ਅਤੇ ਕੋਈ ਵੀ ਰਹਿ ਪਊਗਾ। ਪਿੰਡ 'ਤੇ ਕਿਸੇ ਨੂੰ ਪੁੱਛ ਕੇ ਦੇਖੋ, ਜਿਹੜੇ ਆਂਹਦੇ ਹੁੰਦੇ ਨਾ ਵੀ ਬਾਬਿਆਂ ਨੂੰ ਮੌਜਾਂ ਅਤੇ ਬਾਬਿਆਂ ਨੂੰ ਨਜ਼ਾਰੇ ਆ, ਤਨਖਾਹ ਲੈ ਲੈਣੀ ਆ ਅਤੇ ਬਸ ਇਹਨਾਂ ਨੂੰ ਮੌਜਾਂ, ਉਹਨਾਂ ਨੂੰ ਆਹ ਭੇਜ ਦਿਓ ਵੀਡੀਓ ਤੇ ਉਹਨਾਂ ਨੂੰ ਪੁੱਛ ਲਿਓ, ਪਿੰਡ ਦੇ ਵਿੱਚ ਕੋਈ 10-15 ਕਿੱਲੇ ਵਾਲਾ ਗੁਰਦੁਆਰੇ ਰਹਿਣਾ ਚਾਹੁੰਦਾ ਹੋਵੇ ਇੱਦਾਂ, ਜੇ ਕਿਸੇ ਦਾ ਮਨ ਹੋਵੇ ਤੇ ਪੁੱਛ ਲਿਓ ਉਹਨਾਂ ਨੂੰ ਵੀ ਤੁਸੀਂ ਗੁਰਦੁਆਰੇ ਰਹਿਣਾ ਤੇ ਪੈਲੀ ਜਿਹੜੀ ਆ, ਪੈਲੀ ਤੇ ਕੋਠੀ ਗ੍ਰੰਥੀ ਦੇ ਨਾਂ ਕਰਵਾ ਕੇ, ਤੇ ਜੇ ਤੁਸੀਂ ਨਜ਼ਾਰੇ ਲੈਣੇ ਆ, ਦੁੱਗਣੀ ਤਨਖਾਹ ਲੈਣੀ ਆ, ਪੁੱਛ ਲਿਓ ਉਹਨਾਂ ਨੂੰ, ਕਰ ਲਿਓ ਗੱਲ ਜੇ ਕਿਸੇ ਨੇ ਨਜ਼ਾਰੇ ਲੈਣੇ ਹੋਣ ਤਾਂ।